ਗੁਰੂ ਧਾਮਾਂ ਦਰਸ਼ਨ ਕਰਕੇ ਆਏ ਜੇ ਤੁਸੀਂ, ਕਿੱਥੋਂ ਕਿੱਥੋਂ ਹੋ ਕੇ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੋਂ ਦਸ ਤਰੀਕ ਨੂੰ ਗਏ ਸੀ ਜੀ, ਸਿੱਧਾ ਨਾਨਕ ਮੱਤਾ, ਸੌਰੀ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਤੇ ਲਾਸਟ ਡੇਰਾ ਸਾਹਿਬ ਲਾਹੌਰ।
ਨਨਕਾਣਾ ਸਾਹਿਬ। ਕਿੱਦਾਂ ਦਾ ਰਿਹਾ ਜੀ ਸਾਰਾ ਸਫ਼ਰ?
ਬਹੁਤ ਵਧੀਆ ਜੀ, ਜਿੰਨਾ ਉਹਨਾਂ ਦੀ ਸਿਕਿਉਰਿਟੀ, ਉਹਨਾਂ ਦਾ ਖਾਣ ਪਾਣ, ਰਹਿਣ ਸਹਿਣ ਔਰ ਉਹਨਾਂ ਦੀ ਆਵਾਮ ਵੱਲੋਂ ਹਰ ਤਰ੍ਹਾਂ ਦਾ ਇੱਜ਼ਤ ਮਾਣ ਬਹੁਤ ਵਧੀਆ ਮਿਲਿਆ ਜੀ। ਬਹੁਤ ਹੀ ਸੋਹਣਾ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਜੀ।
ਕੁਝ ਬਜ਼ੁਰਗਾਂ ਦੇ ਪਾਸਪੋਰਟ ਵੀ ਕਹਿੰਦੇ ਉੱਥੇ ਗਵਾਚ ਗਏ ਸੀ ਉਹਦੇ ਬਾਰੇ।
ਨਹੀਂ ਜੀ, ਇਹ ਜੀ ਤਾਂ ਸਾਡੇ ਕੋਲ ਤਾਂ ਕੋਈ ਇਹੋ ਜਿਹਾ ਮੈਸੇਜ ਨਹੀਂ ਆਇਆ ਜੀ। ਕਿਸੇ ਨੇ ਕਿਹਾ ਤੇ ਗਲਤ ਅਫਵਾਹ ਫੈਲਾਈ ਹੋਈ ਹੈ ਜੀ।
ਵੀਰ ਜੀ, ਅਕਸਰ ਹੀ ਅ, ਅਸੀਂ ਅਰਦਾਸ ਚ ਕਹਿੰਦੇ ਆ ਵਿਛੜੇ ਗੁਰੂ ਧਾਮਾਂ ਤੇ, ਜਦੋਂ ਧਾਮਾਂ ਦੇ ਦਰਸ਼ਨ ਕੀਤੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਉਸ ਵੇਲੇ ਜੀ?
ਬਹੁਤ ਵਧੀਆ ਜੀ।
ਅੱਖਾਂ ਨਮ ਨੇ, ਮੈਂ ਵੇਖ ਰਿਹਾ ਕਿ ਲੱਗਦਾ ਕਿ ਅਰਦਾਸ ਪੂਰੀ ਹੋਈ ਆ ਤੁਹਾਡੀ।
ਬਿਲਕੁਲ ਜੀ।
ਜਾਓਗੇ ਦੁਬਾਰਾ ਵੇਖਣ, ਦਰਸ਼ਨ ਕਰਨ ਜਾਓਗੇ ਦੁਬਾਰਾ, ਕੋਸ਼ਿਸ਼ ਕਰੋਗੇ?
ਜਾਵਾਂ।
ਧੰਨਵਾਦ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਹਾਂਜੀ ਹਾਂਜੀ, ਠੀਕ ਠੀਕ ਠੀਕ।
ਸਾਡੀ ਤਮੰਨਿਆ ਪੂਰੀ ਹੋ ਗਈ।
ਕੀ ਮਾਤਾ ਜੀ, ਕੀ ਨਾਮ ਹੈ ਜੀ?
ਕਰਮਜੀਤ ਕੌਰ।
ਅਹ ਕਿੱਥੇ ਰਹਿਣ ਵਾਲੇ ਜੀ?
ਇਹਨਾਂ ਦੇ ਬੇਟਾ ਅਸੀਂ ਮੋਗੇ।
ਮੋਗੇ ਤੋਂ ਜੀ।
ਹਾਂਜੀ।
ਕਿਸ ਤਰ੍ਹਾਂ ਦੇ ਰਹੇ ਤੁਸੀਂ ਗੁਰੂ ਧਾਮਾਂ ਦੇ ਦਰਸ਼ਨ?
ਤਮੰਨਿਆ ਮਾਲਕ ਨੇ ਪੂਰੀ ਕੀਤੀ। ਅਸੀਂ ਜਾਣ ਨੂੰ ਬਹੁਤ ਚਿਰ ਦੇ ਆਂਦੇ ਸੀ। ਬੇਟਾ ਆਇਆ ਤੇ ਇਹ ਸਾਨੂੰ ਲੈ ਕੇ ਗਿਆ, ਫੌਜ ਚੋਂ ਆਇਆ ਇਹ।
ਅੱਛਾ ਜੀ, ਕਿੱਥੇ ਕਿੱਥੇ ਹੋ ਕੇ ਆਏ ਹੋ?
ਬਸ ਜਿਵੇਂ ਬੇਟੇ ਨੇ ਦੱਸਿਆ, ਨਾਲ ਦੇ ਹੀ ਆ ਇਹਨਾਂ ਦੇ।
ਬੇਟਾ ਕਿੱਥੋਂ ਆਇਆ ਸੀ ਜੀ?
ਮੋਗੇ ਤੋਂ।
ਮੋਗੇ ਤੋਂ ਆਏ ਸਾਰੇ ਜਣੇ।
ਹਾਂ, ਇਕੱਠਾ ਗਰੁੱਪ ਹੀ ਆ।
ਕਿੰਨੇ ਜਾਣੇ ਗਏ ਤੁਸੀਂ?
ਮੋਗੇ ਜਾਣਾ, ਅਸੀਂ ਨੌ ਜਾਣੇ ਸੀ।
ਤੇ ਦੁਬਾਰਾ ਫਿਰ ਇੱਛਾ ਰਹੇ?
ਤੇ ਪੰਜਾ ਸਾਹਿਬ ਦੇ ਦਰਸ਼ਨ, ਜਾਣੀ ਵੀ ਨਨਕਾਣਾ ਸਾਹਿਬ ਦੇ, ਕਰਤਾਰਪੁਰ ਦੇ, ਬਹੁਤ ਹੌਲੀ ਹੌਲੀ ਪਿਆਰ ਨਾਲ ਅਸੀਂ ਦਰਸ਼ਨ ਕੀਤੇ। ਕੋਈ ਗੁਰਦੁਆਰਾ ਸਾਹਿਬ ਨਹੀਂ ਗਿਆ।
ਸਿਕਿਉਰਿਟੀ ਦੇ ਅਰੇਂਜਮੈਂਟ ਵਧੀਆ ਸੀਗੇ ਮਾਤਾ ਜੀ ਉੱਧਰ?
ਕਿਸ ਤਰ੍ਹਾਂ ਦਾ ਸਵਾਗਤ ਹੋਇਆ ਜੀ?
ਚੜ੍ਹਦੀ ਕਲਾ, ਮੈਂ ਨਹੀਂ ਵੈਰਾਗ ਆਉਂਦਾ ਸੀ। ਕਹਿਣ ਤੁਹਾਡੇ ਪਿਛਲੇ ਬਾਪੂ ਦਾ ਨਾ ਬਾਗ ਵਿਖਾਈਏ, ਤੇ ਉਹਦਾ ਸਾਨੂੰ ਵੈਰਾਗ ਆਉਂਦਾ ਸੀ।
ਹਾਂ, ਅੱਖਾਂ ਭਰ ਆਉਂਦੀਆਂ ਜੀ ਸੋਚ ਕੇ।
ਜਾਓਗੇ ਮਾਤਾ ਜੀ ਦੁਬਾਰਾ ਜਾਓਗੇ ਮੱਥਾ ਟੇਕਣ?
ਹਾਂਜੀ, ਚੜ੍ਹਦੀ ਕਲਾ, ਮਾਲਕ ਲਿਜਾਊ ਤਾਂ ਜਾਵਾਂਗੇ।
ਅੱਛਾ, ਅਕਸਰ ਹੀ ਮੈਂ ਵੀਰ ਜੀ ਉਹ ਜਿਸ ਤਰ੍ਹਾਂ ਪੁੱਛਿਆ, ਪਰ ਅਰਦਾਸ 'ਚ ਸਵੇਰੇ ਸ਼ਾਮ ਵਿਛੜੇ ਗੁਰੂ ਧਾਮਾਂ ਦੀ ਅਰਦਾਸ ਕਰਦੇ ਕਿ ਉਹ ਦਰਸ਼ਨ ਹੋਣ। ਜਦੋਂ
ਹਾਂਜੀ
ਖੁੱਲੇ ਦਰਸ਼ਨ ਦੀਦਾਰ।
ਪਹਿਲੋਂ ਅ, ਗਏ ਸੀਗੇ, ਹੁਣ ਕਿਸ ਤਰ੍ਹਾਂ ਦਾ ਲੱਗਾ ਜਦੋਂ ਉੱਥੇ ਪਹੁੰਚੇ, ਜੋ ਗੁਰੂ ਧਾਮਾਂ ਦੇ ਦਰਸ਼ਨ ਕੀਤੇ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਉਸ ਵੇਲੇ?
ਵਾਹਿਗੁਰੂ ਜੀ, ਉਹ ਉੱਥੇ ਪੂਰਾ ਸੱਚ ਇਉਂ ਹੋ ਗਿਆ ਵੀ ਇਹ ਠੀਕ ਅਰਦਾਸ ਕਰਦੇ।
ਹੂੰ
ਅਸੀਂ ਆਪ ਖੁਦ ਜਾ ਕੇ ਵੇਖ ਲਿਆ, ਦਰਸ਼ਨ ਕਰ ਲਿਆ ਗੁਰੂ ਸਾਹਿਬ ਨੇ।
ਹੂੰ ਸਿਕਿਉਰਿਟੀ ਵਧੀਆ ਮਿਲੀ ਜੀ ਪਾਕਿਸਤਾਨ ਤੋਂ?
ਬਹੁਤ ਕਿਰਪਾ ਬੀਬੀਆਂ ਦੀ ਵੀ, ਗੁਰਮੁਖਾਂ ਨੇ ਵੀ ਬਹੁਤ ਪਿਆਰ ਕੀਤਾ।
ਠੀਕ ਹੈ,
ਠੀਕ,
ਬੀਬੀਆਂ ਨੇ ਤਾਂ ਜੱਫੀ ਪਾ ਪਾ ਮਿਲੀਆਂ, ਇੰਨਾ ਪਿਆਰ ਕੀਤਾ।
ਠੀਕ ਹੈ ਜੀ, ਠੀਕ।
ਧੰਨਵਾਦ।
ਹਾਂਜੀ।
ਉਹ ਇੱਕੋ ਮਿੰਟ, ਇੱਕੋ ਮਿੰਟ।
ਭਾਜੀ ਕੀ, ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮਰੀਅਮ ਸ਼ਰੀਫ। ਰਣਜੀਤ ਸਿੰਘ ਢਿੱਲੋਂ ਜੀ।
ਰਣਜੀਤ ਜੀ, ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਓ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਬਹੁਤ ਵਧੀਆ ਲੱਗਾ ਜੀ ਗੁਰੂ ਧਾਮਾਂ ਦੇ ਦਰਸ਼ਨ ਕਰਕੇ, ਤੇ ਬੜੇ ਵਧੀਆ ਲੋਕ ਨੇ, ਬੜਾ ਪਿਆਰ ਦਿੱਤਾ ਉਹਨਾਂ ਸਾਨੂੰ ਸਾਰਿਆਂ ਨੇ।
ਹੂੰ ਹਾਂ, ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕੀਤੇ ਜੀ?
ਅਸੀਂ ਜੀ ਪਹਿਲੋਂ ਕਰਤਾਰਪੁਰ ਸਾਹਿਬ ਗਏ ਸੀ, ਫਿਰ ਰੋੜੀ ਸਾਹਿਬ ਗਏ ਸੀ, ਫਿਰ ਨਨਕਾਣਾ ਸਾਹਿਬ ਗਏ ਸੀ, ਫਿਰ ਪੰਜਾ ਸਾਹਿਬ ਗਏ ਸੀ, ਤੇ ਫਿਰ ਉਸ ਤੋਂ ਬਾਅਦ ਅਸੀਂ ਗਏ ਜੀ ਆਪਣਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ
ਹੂੰ ਹੂੰ
ਉੱਥੋਂ ਦੀ ਸਰਕਾਰ ਦਾ ਕਿੱਦਾਂ ਦਾ ਸਹਿਯੋਗ ਮਿਲਿਆ ਜੀ?
ਗੁਰਦੁਆਰੇ ਲਾਹੌਰ।
ਉਹਨਾਂ ਦੀ ਸਰਕਾਰ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਤੇ ਖਾਸ ਕਰਕੇ ਪੁਲਿਸ ਡਿਪਾਰਟਮੈਂਟ ਦਾ, ਜਿਹੜੇ ਕਿ ਚੌਵੀ ਘੰਟੇ ਸਾਡੀ ਸੇਵਾ 'ਚ ਹਾਜ਼ਰ ਰਹੇ ਤੇ ਬੜੇ ਮਾਣ ਸਤਿਕਾਰ ਸਾਡਾ ਉਹਨਾਂ ਨੇ ਕੀਤਾ।
ਤੁਹਾਡਾ ਪਿਛੋਕੜ ਪਾਕਿਸਤਾਨ ਦਾ ਸੀਗਾ, ਪਿੰਡ ਗਏ, ਦਰਸ਼ਨ ਦਰਸ਼ਨ ਕੀਤੇ, ਵੇਖਿਆ ਜਾ ਕੇ?
ਹਾਂਜੀ ਹਾਂਜੀ, ਮੈਂ ਗਿਆ ਹਾਂ ਆਪਣੇ ਪਿੰਡ, ਹੋ ਕੇ ਆਇਆ ਮੈਂ ਪਿੰਡ।
ਠੀਕ ਹੈ, ਉੱਥੇ ਫਿਰ ਸਾਰਾ ਮਾਹੌਲ ਲੱਗਾ ਕਿ ਆਪਣੇ ਮਾਪੇ ਦੀ ਹੁਣ ਜਿਹੜੀ ਜ਼ਿੰਦਗੀ ਸੀਗੀ ਜਿਹੜੀ ਉੱਥੇ ਕੱਟੀ, ਉਹ ਯਾਦ ਆਈ ਕਿਸੇ ਜਗ੍ਹਾ ਤੱਕ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਜਦੋਂ ਮੈਂ ਪਿੰਡ ਗਿਆ ਤਾਂ ਉੱਥੇ ਬਹੁਤ ਉਹਨਾਂ ਇੱਜ਼ਤ ਮਾਣ ਦਿੱਤਾ ਪਿੰਡ ਵਾਲਿਆਂ ਨੇ, ਤੇ ਮੈਂ ਬਹੁਤ ਧੰਨਵਾਦੀ ਹਾਂ ਉੱਥੋਂ ਦੇ ਪ੍ਰਧਾਨ ਮੰਤਰੀ ਮਰੀਅਮ ਸ਼ਰੀਫ ਜੀ ਦਾ, ਜਿਨ੍ਹਾਂ ਨੇ ਕਿ ਸਾਨੂੰ ਮੌਕਾ ਦਿੱਤਾ ਸਾਡੇ ਪੁਰਖਿਆਂ ਦੀ ਜਗ੍ਹਾ ਵੇਖਣ ਦਾ ਜੀ।
ਤੇ ਉਹ ਦੁਬਾਰਾ ਜਾਓਗੇ, ਕੋਸ਼ਿਸ਼ ਕਰੋਗੇ ਕਰੀ ਫਿਰ ਕਿ ਆਓ ਪਿੰਡ?
ਜਿੰਨਾ ਮਾਣ ਸਤਿਕਾਰ ਮਿਲਿਆ ਆ, ਉਹ ਤਾਂ ਲੱਗਦਾ ਹੀ ਨਹੀਂ ਹੈ ਕਿ ਉਹ ਪਾਕਿਸਤਾਨ, ਉਹ ਤਾਂ ਲੱਗਦਾ ਜਿੱਦਾਂ ਸਾਡਾ ਆਪਣਾ ਪੰਜਾਬ ਹੁੰਦਾ ਹੈ। ਤੇ ਅਸੀਂ ਜ਼ਰੂਰ ਜਾਵਾਂਗੇ ਤੇ ਨਾਲ ਆਪਣੀ ਫੈਮਿਲੀ ਨੂੰ ਲੈ ਕੇ ਜਾਵਾਂਗੇ, ਉਹਨਾਂ ਨੂੰ ਵੀ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਾਵਾਂਗੇ ਜੀ।
ਹਾਂ, ਠੀਕ ਹੈ, ਠੀਕ ਹੈ, thank you.
ਹਾਂ, ਕੀ ਨਾਮ ਵੀਰ ਜੀ ਆਪਣਾ?
ਹਾਂਜੀ, ਮੇਰਾ ਨਾਂ ਕਰਮਜੀਤ ਸਿੰਘ ਹੈ ਜੀ।
ਅਹ ਗੁਰੂ ਧਾਮਾਂ ਦਰਸ਼ਨ ਕਰਕੇ ਆਏ ਹੋ ਪਾਕਿਸਤਾਨ, ਕਿਸ ਤਰ੍ਹਾਂ ਦਾ ਰਿਹਾ ਜੀ ਸਾਰਾ ਸਫ਼ਰ?
ਬਹੁਤ ਬਹੁਤ ਵਧੀਆ ਰਿਹਾ ਜੀ। ਬਹੁਤ
ਕਿਸ ਤਰ੍ਹਾਂ ਦਾ ਉੱਥੇ ਸਹਿਯੋਗ ਮਿਲਿਆ ਸਰਕਾਰ ਦਾ?
ਸਰਕਾਰ ਦਾ ਸਹਿਯੋਗ, ਡਿਪਾਰਟਮੈਂਟ ਦਾ, ਪੁਲਿਸ ਡਿਪਾਰਟਮੈਂਟ ਦਾ ਬਹੁਤ ਵਧੀਆ ਰਵੱਈਆ ਰਿਹਾ। ਉਹਨਾਂ ਸਾਡੇ ਐਂ ਜਿਵੇਂ ਅਸੀਂ ਪਰਿਵਾਰਕ ਮੈਂਬਰ ਹੁੰਦੇ ਆ, ਮੰਨ ਲਓ ਇਸ ਤਰ੍ਹਾਂ ਦਾ ਉਹਨਾਂ ਸਾਡੇ ਨਾਲ ਰਵੱਈਆ ਕਰ।
ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰਕੇ ਆਏ ਜੀ?
ਮੰਨ ਲਓ ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਡੇਰਾ ਸਾਹਿਬ, ਮਤਲਬ ਚਾਰ ਗੁਰਦੁਆਰਾ ਸਾਹਿਬ।
ਅੱਛਾ ਜੀ, ਤੇ ਅਹ, ਦੁਬਾਰਾ ਫਿਰ ਜਾਣ ਦਾ ਮਨ ਕਰੇਗਾ ਜੀ?
ਹਾਂਜੀ, ਹਾਂ। ਚਲੋ ਫੇਰ ਗੁਰੂ ਸਾਹਿਬ ਨੇ ਜੇ ਅੰਜਨ ਲਿਖਿਆ ਹੋਇਆ ਦਾਣਾ ਪਾਣੀ ਤੇ ਜ਼ਰੂਰ ਜਾਵਾਂਗੇ, ਪਰ ਸਤਿਕਾਰ ਬੜਾ ਉੱਧਰੋਂ ਮਿਲਿਆ ਸਾਰਾ ਉਹਨਾਂ ਨੂੰ ਤੇ
ਅਕਸਰ ਹੀ ਸਮਝਦੇ ਹੋ ਕਿ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਆਪਣੇ ਆਪ ਨੂੰ ਭੈਣ ਭਰਾ ਕਹਿੰਦਾ ਰਿਹਾ, ਕੀ ਲੱਗਦਾ ਕਿ ਉਦਾਂ ਦਾ ਹੀ ਪਿਆਰ ਨਜ਼ਰ ਆਇਆ ਉੱਥੇ ਵੀ?
ਬਿਲਕੁਲ ਬਹੁਤ ਜ਼ਿਆਦਾ, ਕਿਉਂਕਿ ਸਭ ਬੋਲੀ ਇੱਕ ਆ ਸਾਡੀ, ਉਹ ਵੀ ਪੰਜਾਬੀ ਬੋਲਦੇ, ਠੇਠ ਪੰਜਾਬੀ ਅਸੀਂ ਬੋਲਦੇ ਆ ਬਿਲਕੁਲ, ਜਿਸ ਤਰ੍ਹਾਂ ਇੱਕ ਦੇਸੀ ਭਾਸ਼ਾ ਬੋਲੀ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਆ, ਮਹਿਸੂਸ ਨੇ ਦੂਜੀ ਕੰਟਰੀ 'ਚ ਗਏ।
ਮਤਲਬ ਕਿ ਮਹਿਸੂਸ ਨਹੀਂ ਹੋਇਆ ਵੀ ਤੁਸੀਂ ਉੱਥੇ
ਬਾਕੀ ਉਹ ਵੀ ਤਰਸਦੇ ਆ ਮਿਲਣ ਨੂੰ, ਅਸੀਂ ਵੀ ਇੱਧਰਲੀ ਪਬਲਿਕ ਵੀ ਆਵਾਮ ਵੀ ਚਾਹੁੰਦਾ ਵੀ ਅਸੀਂ ਇੱਕ ਦੂਜੇ ਨਾਲ ਰਹੀਏ।
ਸਿਰਫ ਤਾਰਾਂ ਦਾ ਹੀ ਵਿੱਚ।
ਤਾਰਾਂ ਦਾ ਹੀ ਮਸਲਾ ਵਾ ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਜੇ ਖੁੱਲ੍ਹ ਜਾਵੇ, ਜਿਵੇਂ ਕਿ ਸਾਡੀਆਂ ਇੱਥੇ ਫਸਲਾਂ, ਕਣਕ, ਦੁੱਧ, ਲੋਕਲ ਜਿਹੜੇ ਇੱਥੇ ਚੀਜ਼ਾਂ ਲੋਕਲ ਪਿੰਡ ਨੇ, ਜੇ ਉੱਧਰਲੇ ਨੇ ਐਕਸਪੋਰਟ ਹੋਣ ਡਿਆ ਪੈਣ ਤੇ ਸਾਡੀ ਇੱਧਰ ਹੋਰ ਪ੍ਰੋਫਿਟ ਹੋ ਸਕਦਾ।
ਸਮਝਦੇ ਹੋ ਕਿ ਅ- ਅਕਸਰ ਹੀ ਆਪਾਂ ਸਵੇਰੇ ਅਰਦਾਸ ਵੀ ਕਰਦੇ, ਸਵੇਰੇ ਸ਼ਾਮ ਅਰਦਾਸ ਵੀ ਕਰਦੇ ਹਾਂ ਵਿਛੜੇ ਗੁਰੂ ਧਾਮਾਂ ਦੇ, ਜੋ ਦਰਸ਼ਨ ਕੀਤੇ ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਇਹ ਅਰਦਾਸ ਪੂਰੀ ਹੋਈ ਆ?
ਹਾਂਜੀ ਹਾਂਜੀ, ਦਰਸ਼ਨ ਕਰ ਬਿਲਕੁਲ ਬਿਲਕੁਲ ਜੀ, ਉਹ ਤੇ ਫਿਰ ਇੱਕ ਵੱਖਰਾ ਹੀ ਆਪਣਾ ਹੁੰਦਾ ਨਾ ਜੀ ਨਜ਼ਾਰਾ, ਕਹਿ ਲਓ ਵੀ ਆਪਾਂ ਨਿੱਤ ਦੀ ਅਰਦਾਸ ਕਰਦੇ ਹਾਂ ਤੇ ਜਿਹੜਾ ਉਹ ਸਾਡਾ ਸਫਲ ਹੋ ਜਾਏ ਮਕਸਦ, ਤੇ ਉਹ ਤੇ ਫਿਰ ਵੱਖਰਾ ਹੀ ਇੱਕ ਖੁਸ਼ੀ ਹੁੰਦੀ ਹੈ।
ਠੀਕ ਹੈ ਜੀ।